ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਸ੍ਰੀ ਵਾਹਿਗੁਰੂ। ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰਾਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਨਿਮਾਣਿਓ ਦੇ ਮਾਣ, ਨਿਤਾਣਿਓ ਦੇ ਤਾਣ, ਨਿਆਸਰਿਓ ਦਾ ਆਸਰਾ, ਧੰਨ ਸ਼੍ਰੀ ਗੁਰੂ ਰਾਮਦਾਸ ਜੀਓ ਮਹਾਰਾਜ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਰਾਗ ਰਾਮ ਕਲੀ ਮਹਲਾ ਪੰਜਵਾਂ, ਪੜਤਾਲ ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਲਨ ਥਲਨ ਬਸੁਧ ਗਗਨ, ਜਲਨ ਥਲਨ ਬਸੁਧ ਗਗਨ, ਜਲਨ ਥਲਨ ਬਸੁਧ ਗਗਨ, ਜਲਨ ਥਲਨ ਬਸੁਧ ਗਗਨ। ਏਕ ਏਕੰਕਾਰੰ, ਏਕ ਏਕੰਕਾਰੰ, ਜਲਨ ਥਲਨ ਬਸੁਧ ਗਗਨ, ਜਲਨ ਥਲਨ ਬਸੁਧ ਗਗਨ। ਨਰ ਨਰਹਿ ਨਮਸਕਾਰੰ, ਨਮਸਕਾਰੰ, ਨਰ ਨਰਹਿ ਨਮਸਕਾਰੰ, ਨਮਸਕਾਰੰ। ਜਲਨ ਥਲਨ ਬਸੁਧ ਗਗਨ, ਜਲਨ ਥਲਨ ਜਲਨ ਥਲਨ ਬਸੁਧ ਗਗਨ, ਬਸੁਧ ਗਗਨ, ਬਸੁਧ ਗਗਨ, ਹਰਨ ਤਰਨ ਪੁਨ ਪੁਨ ਕਰਨ, ਹਰਨ ਤਰਨ ਪੁਨ ਪੁਨ ਕਰਨ। ਨਹਿ ਗਿਰ ਹੈ ਨਿਰੰਹਾਰ, ਨਿਰੰਹਾਰ, ਨਹਿ ਗਿਰ ਹੈ ਨਿਰੰਹਾਰ, ਨਿਰੰਹਾਰ। ਆ ਗੰਭੀਰ ਤੀਰ ਨਾਮ ਹੀਰ, ਗੰਭੀਰ ਤੀਰ ਨਾਮ ਹੀਰ, ਊਚ ਮੂਚ ਅਪਾਰੰ, ਊਚ ਮੂਚ ਅਪਾਰੰ। ਕਰਨ ਕੇਲਾ ਗੁਣ ਅਮੋਲ, ਕਰਨ ਕੇਲਾ ਗੁਣ ਅਮੋਲ, ਨਾਨਕ ਬਲਿਹਾਰੰ, ਨਾਨਕ ਬਲਿਹਾਰੰ, ਨਾਨਕ ਬਲ, ਨਾਨਕ ਬਲ, ਨਾਨਕ ਬਲਿਹਾਰੰ। ਜਲਨ ਥਲਨ ਬਸੁਧ ਗਗਨ, ਜਲਨ ਥਲਨ ਬਸੁਧ ਗਗਨ, ਏਕ ਏਕੰ ਕਾਰੰ, ਏਕ ਏਕੰ ਕਾਰੰ।
ਸੰਗੀਤ ਨੂੰ ਪਰਮਾਤਮਾ ਦੇ ਨਾਲ ਮਿਲਣ ਦਾ ਸਭ ਤੋਂ ਵੱਡਾ ਜ਼ਰੀਆ ਮੰਨਿਆ ਗਿਆ ਹੈ। ਕਹਿੰਦੇ ਨੇ ਪਰਮਾਤਮਾ ਦੀ ਕਿਸੇ ਇਨਸਾਨ ਤੇ ਬੜੀ ਵੱਡੀ ਅਪਾਰ ਬਖਸ਼ਿਸ਼ ਹੋਵੇ ਤੇ ਉਹਨੂੰ ਸੰਗੀਤ, ਕੰਠ ਔਰ ਆਵਾਜ਼ ਮਿਲਦੀ ਹੈ। ਜਿਉਂ ਤੋਂ ਸ੍ਰਿਸ਼ਟੀ ਦੀ ਸ਼ੁਰੂਆਤ ਹੋਈ ਹੈ, ਇਹ ਗੱਲਾਂ ਚੱਲਦੀਆਂ ਆ ਰਹੀਆਂ ਹਨ ਜਿਹੜੇ ਸਾਡੇ ਗ੍ਰੰਥਾਂ ਵੇਦਾਂ ਵਿੱਚ ਦਰਜ ਹਨ। ਬਟਾਲਾ ਦੇ ਕਿਲਾ ਮੰਡੀ ਮੁਹੱਲੇ 'ਚ ਪਹੁੰਚੇ ਹਾਂ, ਜਿੱਥੇ ਅੱਜ ਫਖਰ ਤੇ ਮਾਣ ਮਹਿਸੂਸ ਕਰ ਰਹੇ ਹਾਂ। ਇੱਕ ਵਾਰ ਫਿਰ ਆਪਣੇ ਚੈਨਲ ਵੱਲੋਂ ਦੋ ਐਸੀਆਂ ਮਾਣਮੱਤੀਆਂ ਧੀਆਂ ਨੂੰ ਤੁਹਾਡੇ ਰੂਬਰੂ ਪੇਸ਼ ਕਰ ਰਹੇ ਹਾਂ ਜਿਨ੍ਹਾਂ ਨੇ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ ਹੈ। ਤੁਹਾਡੀ ਸਪੋਰਟ ਦੀ ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਪਰਖ ਤੁਸੀਂ ਆਪ ਕਰ ਲੈਣੀ ਹੈ ਜੇ ਇਹਨਾਂ ਵਿੱਚ ਕੋਈ ਗੁਣ ਹੈ। ਅਸੀਂ ਚਾਹੁੰਦੇ ਹਾਂ ਕਿ ਸਮਾਜ ਸੇਵੀ ਸੰਸਥਾਵਾਂ ਔਰ ਵੱਖ-ਵੱਖ ਧਾਰਮਿਕ ਸੰਸਥਾਵਾਂ ਇਹਨਾਂ ਬੇਟੀਆਂ ਨਾਲ ਸੰਪਰਕ ਕਰਨ। ਪਿਆਰੀਆਂ ਬੱਚੀਆਂ, ਤੁਸੀਂ ਵੇਖ ਰਹੇ ਹੋ ਸਕਰੀਨ ਤੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੋਨੋਂ ਸਕੀਆਂ ਭੈਣਾਂ ਨੇ। ਪਰਿਵਾਰ ਦੱਸ ਰਿਹਾ ਕਿ ਜੁੜਵਾ ਨੇ, ਤੀਹ ਸੈਕਿੰਡ ਦਾ ਫਰਕ ਹੈ। ਆਓ ਗੱਲਬਾਤ ਕਰਕੇ ਨਾਮ ਹੀ ਜਾਣਦੇ ਹਾਂ ਤੇ ਵੱਡੀ ਤੀਹ ਸੈਕਿੰਡ ਕੌਣ ਆ ਤੇ ਛੋਟੀ ਕੌਣ ਆ, ਉਹ ਵੀ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਪੁੱਤਰ ਜੀ, ਜੈ ਮਾਤਾ ਦੀ। ਕੀ ਸ਼ੁਭ ਨਾਮ ਤੁਹਾਡਾ?
ਮਾਨਿਆ ਭਾਟੀਆ।
ਮਾਨਿਆ। ਤੁਹਾਡਾ ਜੀ?
ਤਾਨਿਆ ਭਾਟੀਆ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਤੀਹ ਸੈਕਿੰਡ ਵੱਡੀ ਕੌਣ ਆ ਤੇ ਛੋਟੀ ਕੌਣ ਆ?
ਮੈਂ ਮੈਂ ਵੱਡੀ।
ਤੁਸੀਂ ਵੱਡੀ ਹੋ?
ਹਾਂਜੀ।
ਤੁਸੀਂ ਛੋਟੇ ਹੋ। ਤੁਹਾਨੂੰ ਇਹ ਜਿਹੜੀ ਗਾਇਕੀ ਦਾ ਸ਼ੌਂਕ ਹੈ, ਇਹ ਕਦੋਂ ਤੋਂ ਪਿਆ ਹੈ ਤੇ ਕਿਹਦੇ ਵੱਲ ਵੇਖ ਕੇ ਤੁਸੀਂ ਸ਼ੁਰੂ ਕੀਤਾ ਕਿ ਅਸੀਂ ਗਾਇਕੀ ਦੀ ਫੀਲਡ ਨੂੰ ਅਪਣਾਉਣਾ ਹੈ ਤੇ ਇਸ ਖੇਤਰ 'ਚ ਜਾਣਾ ਹੈ?
ਪਾਪਾ ਨੂੰ ਸਾਡੇ ਸ਼ੌਂਕ ਸੀ ਅਤੇ ਉਹਨਾਂ ਵੱਲ ਵੇਖ ਕੇ ਹੀ ਸਾਨੂੰ ਸ਼ੌਂਕ ਪਿਆ।
ਪਾਪਾ ਕੀ ਸਤਸੰਗ ਕਰਦੇ ਸੀ, ਕਿੱਥੇ ਜਾਂਦੇ?
ਨਹੀਂ ਨਹੀਂ, ਇੱਦਾਂ ਹੀ ਗਾਉਂਦੇ ਸੀ।
ਹਾਂਜੀ, ਘਰ ਦੇ ਵਿੱਚ ਗਾਉਂਦੇ ਸੀ, ਸ਼ੌਂਕੀਆ ਤੌਰ 'ਤੇ ਗਾਉਂਦੇ ਸੀ, ਫਿਰ ਤੁਹਾਨੂੰ ਸ਼ੌਂਕ ਪੈਦਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਅਤੇ ਫਸਟ ਟਾਈਮ ਫਿਰ ਤੁਸੀਂ ਕਦੋਂ ਗਾਇਆ ਅਤੇ ਤੁਹਾਡੇ ਮੰਮੀ ਡੈਡੀ ਨੂੰ ਕਦੋਂ ਪਤਾ ਲੱਗਾ ਕਿ ਸਾਡੀਆਂ ਬੇਟੀਆਂ ਨੂੰ ਵੀ ਇਹ ਸ਼ੌਂਕ ਹੈ ਕਿ ਇਹਨਾਂ ਨੇ ਗਾਇਕੀ ਦੀ ਫੀਲਡ ਅਪਣਾਉਣੀ ਹੈ ਜਾਂ ਇੱਧਰ ਸਟਰਗਲ ਕਰਨੀ ਹੈ, ਜਾਣਾ ਹੈ?
ਫਸਟ ਟਾਈਮ ਅਸੀਂ ਪਿਛਲੇ ਸਾਲ ਆਰ ਡੀ ਖੋਸਲਾ 'ਚ ਗਾਇਆ ਸੀ ਅਤੇ ਉੱਥੇ ਸਾਡੀ ਸੈਕਿੰਡ ਪੋਜੀਸ਼ਨ ਆਈ ਸੀ।
ਤੁਸੀਂ ਥੋੜ੍ਹਾ ਦੱਸੋ, ਭੈਣ ਵੱਲ ਵੇਖ ਕੇ ਤੁਹਾਨੂੰ ਸ਼ੌਂਕ ਪਿਆ ਕਿ ਤੁਸੀਂ ਪਿਤਾ ਜੀ ਤੋਂ ਪ੍ਰਭਾਵਿਤ ਹੋਏ ਹੋ?
ਉੱਥੇ ਹੀ ਪ੍ਰਭਾਵ ਪਿਆ ਹੈ, ਮੈਨੂੰ ਵੀ ਸ਼ੌਂਕ ਹੈ, ਮਤਲਬ ਪਾਪਾ ਨੂੰ ਵੇਖ ਕੇ।
ਕਿਹੜੇ ਸਿੰਗਰ ਨੂੰ ਤੁਸੀਂ ਦੋਨੋਂ ਸੁਣਦੀਆਂ ਹੋ? ਧਾਰਮਿਕ ਗੀਤ ਸੁਣਨਾ ਪਸੰਦ ਹੈ, ਭੇਟਾਂ ਸੁਣਨਾ ਪਸੰਦ ਹੈ, ਜਾਂ ਕਿਸ ਬੋਲੀਵੁੱਡ ਸਿੰਗਰ ਨੂੰ ਜਾਂ ਪੰਜਾਬੀ ਸਿੰਗਰ ਨੂੰ ਤੁਸੀਂ ਫੋਲੋ ਕਰਦੇ ਹੋ? ਕੋਈ ਉਹ ਲੇਡੀ ਹੈ ਜਾਂ ਜੈਂਟਸ ਹੈ, ਥੋੜ੍ਹਾ ਇਹ ਵੀ ਸਾਂਝਾ ਕਰੀਏ।
ਜੈਂਟਸ ਅਰਜੀਤ ਸਿੰਘ ਨੂੰ।
ਅਜੀਤ ਸਿੰਘ ਬੜੀ ਵੱਡੀ ਚੋਇਸ ਹੈ। ਅਸੀਂ ਚਾਹੁੰਦੇ ਹਾਂ ਕਿ ਜੁਗਨੀ ਕੱਤਦੀ ਚਰਖਾ ਤੁਸੀਂ ਦੋਨੇ ਇੱਕ ਵਾਰ ਫਿਰ ਮਾਈਕ 'ਤੇ ਵੀ ਸਾਡੇ ਦਰਸ਼ਕਾਂ ਨੂੰ ਬੋਲ ਕੇ ਦੱਸੋ। ਬੜੇ ਪਿਆਰੇ ਤੁਸੀਂ Song ਗਾਉਂਦੀਆਂ, ਅੱਗੇ ਇੰਟਰਵਿਊ ਚੱਲਦੀ ਰਹੇਗੀ। ਆਓ ਦੋ ਅਲਫਾਜ਼ ਇਹਨਾਂ ਦੋਨਾਂ ਭੈਣਾਂ ਨੂੰ।
ਜੁਗਨੀ ਕੱਤਦੀ ਚਰਖਾ ਓ ਨਾਂ ਲੈਂਦੀ ਸਾਈਂ ਦਾ, ਜੁਗਨੀ ਕੱਤਦੀ ਚਰਖਾ ਓ ਨਾਂ ਲੈਂਦੀ ਸਾਈਂ ਦਾ, ਚਾੜ੍ਹੇ ਪੁਣੀ ਇਸ਼ਕ ਦੀ ਹੋ, ਚਾੜ੍ਹੇ ਪੁਣੀ ਇਸ਼ਕ ਦੀ ਉੱਤੇ ਅਮਲਾਂ ਦਾ ਤੰਦ ਪਾਈ ਦਾ, ਜੁਗਨੀ ਕੱਤਦੀ ਚਰਖਾ ਓ ਨਾਂ ਲੈਂਦੀ ਸਾਈਂ ਦਾ, ਜੁਗਨੀ ਕੱਤਦੀ ਚਰਖਾ ਓ ਨਾਂ ਲੈਂਦੀ ਸਾਈਂ ਦਾ। ਅੱਲਾ ਬਿਸਮਿੱਲਾ ਤੇਰੀ ਜੁਗਨੀ, ਭਾਈ ਤਾਰਾ ਵਾਲਿਆ ਵੇ ਜੁਗਨੀ, ਸਾਈਂ ਬੋੜਾ ਵਾਲਿਆ ਵੇ ਜੁਗਨੀ, ਅਲੀ ਮੌਲਾ ਅਲੀ ਤੇਰੀ ਜੁਗਨੀ ਹੋ।
ਪੁੱਤਰ ਜੀ, ਬਹੁਤ ਸਾਰੀਆਂ ਭੈਣਾਂ ਪੰਜਾਬੀ ਜਗਤ ਵਿੱਚ ਜਾਂ ਹਿੰਦੀ ਜਗਤ 'ਚ ਗਾਉਂਦੀਆਂ ਰਹੀਆਂ, ਨੂਰਾ ਸਿਸਟਰ ਦੀ ਵੀ ਗੱਲ ਕਰ ਲਈਏ, ਤੁਹਾਨੂੰ ਕਦੇ ਕਦੇ ਭੁਲੇਖਾ ਨਹੀਂ ਲੱਗਦਾ ਕਿ ਮੈਂ ਬੋਲ ਚੁੱਕਣਾ ਅਤੇ ਮੈਂ ਛੱਡਣਾ, ਕਿ ਜਾਂ ਪ੍ਰੈਕਟਿਸ ਕਰਦੀਆਂ ਹੋ ਕਿ ਆਪਾਂ ਇਕੱਠਿਆਂ ਗਾਣਾ, ਜਾਂ ਕਿਹੜੀ ਲਾਈਨ ਵੱਡੀ ਭੈਣ ਨੇ ਗਾਣੀ ਹੈ, ਛੋਟੀ ਨੇ ਗਾਣੀ ਹੈ, ਸਾਂਝੀ ਗਾਣੀ ਹੈ? ਥੋੜ੍ਹਾ ਇਹ ਵੀ ਦੱਸੀਏ, ਪ੍ਰੈਕਟਿਸ ਕਿੱਦਾਂ ਤੁਸੀਂ ਦੋਨਾਂ ਭੈਣਾਂ ਜਦੋਂ ਰੂਮ 'ਚ ਬਹਿ ਕੇ ਕਰਦੀਆਂ, ਰਿਆਜ਼ ਕਰਦੀਆਂ ਆਪਸ 'ਚ, ਫਿਰ ਕਿੱਦਾਂ ਦੀ ਤੁਹਾਡੀ ਸਲਾਹ ਮਸ਼ਵਰਾ ਹੁੰਦਾ?
ਪ੍ਰੈਕਟਿਸ ਇਕੱਠੇ ਬਹਿ ਕੇ ਕਰਦੇ ਹਾਂ ਅਤੇ ਫਿਰ ਇੱਦਾਂ ਪਤਾ ਲੱਗ ਜਾਂਦਾ ਕਿਹੜੀ ਲਾਈਨ ਕਿਹਨੇ ਬੋਲਣੀ, ਇੱਦਾਂ ਕਿਹਨੇ ਬੋਲਣੀ ਹੈ।
ਕਾਹਦੇ 'ਤੇ ਰਿਆਜ਼ ਕਰਦੇ ਹੋ? ਹਾਰਮੋਨੀਅਮ 'ਤੇ, ਤਾਨਪੁਰੇ 'ਤੇ, ਕਿਹੜੇ ਸਾਜ਼ 'ਤੇ ਤੁਸੀਂ ਰਿਆਜ਼ ਕਰਦੇ ਹੋ?
ਸਾਜ਼ ਕੋਈ ਵੀ ਨਹੀਂ ਹੈਗਾ।
ਲਿਆ ਨਹੀਂ? ਕਿੰਨੇ ਚਿਰ ਤੋਂ ਗਾ ਰਹੇ ਹੋ?
ਸਾਲ ਕੁ ਹੋ ਗਿਆ।
ਅਤੇ ਸਾਲ ਹੋ ਗਿਆ, ਫਿਰ ਹਾਰਮੋਨੀਅਮ ਅਜੇ ਲਿਆ ਨਹੀਂ ਤੁਸੀਂ?
ਨਹੀਂ, ਅਫੋਰਡ ਨਹੀਂ ਕਰ ਸਕਦੇ ਹਲੇ।
ਕੀ ਕਾਰਨ ਨੇ? ਤਾਂ ਮੈਂ ਚਾਹੁੰਦਾ ਜੀ, ਜਿੰਨੇ ਦਰਸ਼ਕ ਵੇਖ ਰਹੇ ਆ, ਖਾਸ ਕਰਕੇ ਫਿਰ ਤੋਂ ਦੁਬਾਰਾ ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਜਥੇਬੰਦੀਆਂ, ਕਿਉਂਕਿ ਬੇਟੀਆਂ ਦਾ ਤੁਹਾਨੂੰ ਸ਼ਬਦ ਵੀ ਸੁਣਾਵਾਂਗੇ, ਬੜਾ ਪਿਆਰਾ ਗਾਉਂਦੀਆਂ। ਇੱਕ ਹਾਰਮੋਨੀਅਮ ਜੇ ਇਹਨਾਂ ਕੋਲ ਨਾ ਦੋ ਬੱਚਿਆਂ ਨੂੰ ਕੋਈ ਲੈ ਕੇ ਦੇ ਸਕਦਾ ਤਾਂ ਜ਼ਰੂਰ ਉਹ ਲੈ ਕੇ ਦੇਵੇ ਇਸ ਪਰਿਵਾਰ ਨੂੰ। ਅਸੀਂ ਪਰਿਵਾਰ ਦਾ ਕੰਟੈਕਟ ਨੰਬਰ ਫਲੈਸ਼ ਕਰਾਂਗੇ, ਕੰਟੈਕਟ ਕਰ ਸਕਦੇ ਹੋ ਮਦਦ ਕਰਨ ਵਾਸਤੇ, ਔਰ ਇਹਨਾਂ ਬੇਟੀਆਂ ਨੂੰ ਅੱਗੇ ਲਿਆਉਣ ਵਾਸਤੇ ਆਪਾਂ ਹਰ ਸੰਭਵ ਮਦਦ ਕਰਨੀ ਹੈ। ਸਤਿ ਸ਼੍ਰੀ ਅਕਾਲ ਪੁੱਤਰ, ਤੁਸੀਂ ਇਹ ਦੱਸੋ ਕੰਪੀਟੀਸ਼ਨ ਕਿੱਥੇ ਗਏ ਸੀ ਅਤੇ ਤੁਹਾਡਾ ਕਿੰਨਵਾਂ ਪ੍ਰਾਈਜ਼ ਆਇਆ ਅਤੇ ਕਾਹਦੇ ਵਿੱਚ ਆਇਆ?
ਅਸੀਂ ਕੰਪੀਟੀਸ਼ਨ ਕਰਨ ਸੰਗਰੂਰ ਗਏ ਸੀ ਅਤੇ ਸਾਡਾ ਫਸਟ ਪ੍ਰਾਈਜ਼ ਆਇਆ ਉੱਥੇ ਸਟੇਟ ਲੈਵਲ 'ਤੇ।
ਕਿਹੜਾ ਸੀ ਸ਼ੋਅ?
ਸ਼ਬਦ ਗਾ ਸ਼ਬਦ ਗਾਇਨ ਦਾ।
ਸ਼ੋਅ ਕਿਹੜਾ ਸੀ, ਕੰਪੀਟੀਸ਼ਨ ਦਾ ਨਾਮ ਕੀ ਸੀ ਉੱਥੇ ਜੋ ਹੋ ਰਿਹਾ ਸੀ?
ਰਾਜ ਪੱਧਰੀ ਕਲਾ ਮੁਕਾਬਲੇ।
ਰਾਜ ਪੱਧਰੀ ਕਲਾ ਮੁਕਾਬਲੇ, ਉੱਥੇ ਕੀ ਗਾਇਆ ਤੁਸੀਂ?
ਕਲਾ ਸ਼ਬਦ।
ਸ਼ਬਦ ਗਾਇਆ। ਕਿੰਨੀ ਪੋਜੀਸ਼ਨ ਆਈ ਫਿਰ ਤੁਹਾਡੀ?
ਫਸਟ ਪੋਜੀਸ਼ਨ ਆਈ।
ਫਸਟ ਪੋਜੀਸ਼ਨ ਆਈ। ਤੁਹਾਡੇ ਫਾਦਰ ਸਾਹਿਬ ਕੀ ਕਰਦੇ ਆ?
ਸਿੰਗਿੰਗ ਕਰਦੇ ਸੀ ਉਹ ਵੀ।
ਨਹੀਂ, ਹੁਣ ਕੀ ਕਾਰੋਬਾਰ ਕੀ ਕਰਦੇ?
ਹੁਣ ਰੈਡੀਮੇਡ ਦਾ ਕੰਮ ਹੈ।
ਰੈਡੀਮੇਡ ਦਾ ਕੰਮ ਕਰਦੇ। ਮੰਮਾ ਕੀ ਕਰਦੇ ਨੇ?
ਮੰਮਾ ਹਾਊਸ ਵਾਈਫ।
ਪਰਿਵਾਰ 'ਚ ਹੋਰ ਕੌਣ ਕੌਣ ਨੇ?
ਇੱਕ ਸਿਸਟਰ ਹੈ, ਮੰਮਾ ਪਾਪਾ ਤੇ ਅਸੀਂ ਦੋਵੇਂ।
ਜ਼ਿੰਦਗੀ ਵਿੱਚ ਕੀ ਸੁਪਨੇ ਹੈ ਦੋਨੋਂ ਭੈਣਾਂ, ਤੁਸੀਂ ਕੀ ਬਣਨਾ ਚਾਹੁੰਦੀ ਹੋ? ਗਾਇਕੀ ਦੀ ਫੀਲਡ ਹੀ ਅਪਣਾਉਣੀ ਹੈ ਜਾਂ ਸਟੱਡੀ ਦੇ ਖੇਤਰ 'ਚ ਅੱਗੇ ਵਧਣਾ ਹੈ ਜਾਂ ਡਾਕਟਰ ਬਣਨਾ ਹੈ, ਜਾਂ ਪਰਿਵਾਰ ਵੱਲੋਂ ਤੁਹਾਨੂੰ ਕੀ ਸਲਾਹ ਦਿੱਤੀ ਜਾਂਦੀ ਹੈ, ਤੁਹਾਡੀ ਉਹ ਸਪੋਰਟ ਕਰ ਰਹੇ?
ਹਾਂਜੀ, ਸਿੰਗਿੰਗ ਦੀ ਫੀਲਡ 'ਚ ਹੀ ਜਾਣਾ।
ਸਿੰਗਿੰਗ ਦੀ ਫੀਲਡ ਜਾਣਾ। ਸ਼ੁਰੂਆਤ ਕਿੱਥੋਂ ਕਰੋਗੇ? ਜਾਗਰਣ ਤੋਂ ਸ਼ੁਰੂ ਕਰ ਰਹੇ ਹੋ?
ਜਾਗਰਣ ਤੋਂ ਹੀ।
ਜਾਗਰਣ ਤੋਂ।
ਭਗਵਾਨ ਦੇ ਨਾਮ 'ਤੇ ਸ਼ੁਰੂ ਕਰਾਂਗੇ।
ਫਿਰ ਤੁਹਾਨੂੰ ਰਿਆਜ਼ ਕਰਨ ਲੱਗੇ ਕਿੰਨੀ ਕੁ ਮੁਸ਼ਕਲ ਹੁੰਦੀ ਹੈ, ਕਿਉਂਕਿ ਇੰਸਟਰੂਮੈਂਟ ਕੋਈ ਨਹੀਂ ਹੈ, ਹਾਰਮੋਨੀਅਮ ਨਹੀਂ ਹੈ, ਤਾਨਪੁਰਾ ਕੋਈ ਨਹੀਂ ਹੈ, ਫਿਰ ਰਿਆਜ਼ ਕਰਨ ਲੱਗੇ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ? ਬਿਨਾਂ ਰਿਆਜ਼ ਤੋਂ ਵੀ ਤੁਹਾਡੇ ਗਲੇ, ਬਿਨਾਂ ਕਿਸੇ ਸਾਜ਼ ਤੋਂ ਵੀ ਗਲੇ ਤੁਹਾਡੇ ਦਰਸ਼ਕਾਂ ਨੇ ਵੀ ਸੁਣ ਲੈਣੇ, ਕਹਿਣ ਦੀ ਲੋੜ ਨਹੀਂ ਹੈ। ਬੜੀ ਅਪਾਰ ਕਿਰਪਾ ਮਾਤਾ ਰਾਣੀ ਦੀ, ਬਖਸ਼ਿਸ਼ ਹੈ ਵਾਹਿਗੁਰੂ ਦੀ। ਪਰ ਰਿਆਜ਼ ਕਰਨ ਲੱਗਿਆ ਫਿਰ ਦੋਨਾਂ ਭੈਣਾਂ ਨੂੰ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਬਿਨਾਂ ਸਾਜ਼ ਤੋਂ?
ਮੁਸ਼ਕਿਲ ਤਾਂ ਆਉਂਦੀ, ਲੇਕਿਨ ਫਿਰ ਕਰ ਲਈਦਾ ਇੱਦਾਂ ਹੀ, ਸਕੂਲ 'ਚ ਹੀ ਕਰ ਲਈਦਾ।
ਕਿਸੇ ਉਸਤਾਦ ਕੋਲ ਅਜੇ ਜਾਣਨਾ ਸ਼ੁਰੂ ਕੀਤਾ ਹੈ ਕਿ ਜਾਂ ਖੁਦ ਹੀ ਘਰ ਦੇ ਵਿੱਚ ਜਿਹੜੇ ਟ੍ਰੇਨਿੰਗ ਲੈ ਰਹੇ ਹੋ, ਸੋਸ਼ਲ ਮੀਡੀਆ ਤੋਂ ਹੀ ਗਾਣੇ ਵੇਖ ਕੇ ਗਾਉਂਦੇ ਹੋ ਕਿ ਜਾਂ ਕਿਸੇ ਕੋਲ ਜਾਣਾ ਸ਼ੁਰੂ ਕੀਤਾ ਹੈ?
ਨਹੀਂ, ਘਰ ਹੀ ਕਰਦੇ।
ਘਰ ਹੀ ਹੈ।
ਹਾਂਜੀ।
ਚਾਹਤ ਹੈ ਜ਼ਿੰਦਗੀ 'ਚ ਕਿ ਕੋਈ ਉਸਤਾਦ ਹੋਵੇ ਜਿਹੜਾ ਤੁਹਾਨੂੰ ਹੋਰ ਤਰਾਸ਼ੇ, ਤੁਹਾਡੀ ਕਲਾ ਨੂੰ ਹੋਰ ਅੱਗੇ ਲੈ ਕੇ ਆਵੇ, ਚਾਹਤ ਹੈ?
ਹਾਂਜੀ।
ਮੰਮੀ ਡੈਡੀ ਕਿੰਨੀ ਕੁ ਸਪੋਰਟ ਕਰਦੇ ਆ ਤੁਹਾਡੀ?
ਬੜਾ ਸਪੋਰਟ ਕਰਦੇ ਆ ਉਹ, ਬੜਾ ਪਿਆਰ ਕਰਦੇ ਸਾਨੂੰ।
ਇੱਕ ਹੁਣ ਪਰਸਨਲ ਸਵਾਲ, ਤੁਸੀਂ ਦੋਨੇ ਭੈਣਾਂ ਜੁੜਵਾ ਜੇ, ਫਰਕ ਅਸੀਂ ਵੀ ਨਹੀਂ ਮਹਿਸੂਸ ਕਰ ਰਹੇ ਕੋਈ, ਤੇ ਕਦੀ ਕਦੀ ਇਹ ਹੁੰਦਾ ਕਿ ਵੱਡੀ ਕਸੂਰ ਕਰਦੇ ਤੇ ਮਾਰ ਛੋਟੀ ਨੂੰ ਪੈਂਦੀ ਹੋਵੇ ਤੇ ਵੱਡੀ ਅੰਦਰ ਬਹਿ ਕੇ ਹੱਸਣ ਡਈ ਹੋਵੇ?
ਹੁੰਦਾ ਹੈ।
ਹੁੰਦਾ ਹੈ?
ਹਾਂਜੀ।
ਉਹਦਾ ਬੈਨੀਫਿਟ ਲਿਆ ਜਾਂਦਾ ਫਿਰ ਕਿ ਸ਼ਰਾਰਤ ਕਰਕੇ ਸਾਈਡ 'ਤੇ ਹੋ ਜਾਓ, ਕੱਪੜੇ ਵੀ ਸੇਮ ਤੁਸੀਂ ਪਾ ਲੈਂਦੀਆਂ ਹੋ ਕਿ ਮਾਂ ਬਾਪ ਨੂੰ ਪਤਾ ਨਾ ਲੱਗੇ।
ਹਾਂਜੀ। ਹਾਂਜੀ।
ਫਿਰ ਕਦੀ ਕਦੀ ਉਹਦਾ ਲਈਦਾ ਫਾਇਦਾ ਉਹਦਾ ਕਿ ਮੈਂ ਸ਼ਰਾਰਤ ਕਰਕੇ ਤੇ ਬੂਹੇ ਅੱਗੇ ਲੁਕ ਜਾਂ ਤੇ ਛੋਟੀ ਨੂੰ ਮਾਰ ਪੈਂਦੀ ਰਹੇ?
ਹਾਂਜੀ।
ਤੇ ਉਹਦਾ ਫਾਇਦਾ ਵੀ ਕਦੀ ਕਿਸੇ ਨੂੰ ਹੋਇਆ ਕਿ ਜੇ ਕੋਈ ਫਰੂਟ ਆ ਗਿਆ ਤੇ ਪਹਿਲਾਂ ਤੁਹਾਨੂੰ ਮਿਲ ਜੇ, ਫਿਰ ਤੁਹਾਨੂੰ ਹੀ ਮਿਲ ਜੇ ਤੇ ਦੂਜੀ ਭੁੱਖੀ ਰਹਿ ਜੇ?
ਹਾਂਜੀ।
ਹਾਂਜੀ। ਫਿਰ ਚੰਗਾ ਲੱਗਦਾ ਕਿ ਇਹ ਜ਼ਿੰਦਗੀ 'ਤੇ ਚੱਲ ਰਿਹਾ ਜੋ ਹਾਸਾ ਮਜ਼ਾਕ ਚੱਲ ਰਿਹਾ ਦੋਨਾਂ ਭੈਣਾਂ ਦਾ, ਚੰਗਾ ਲੱਗ ਰਿਹਾ?
ਹਾਂਜੀ।
ਅੱਜ ਸਾਰੇ ਉਹਨਾਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਆਪਣੀਆਂ ਬੇਟੀਆਂ 'ਤੇ ਪਾਬੰਦੀ ਲਾਉਂਦੇ ਆ, ਕਿਉਂਕਿ ਤੁਹਾਡੇ ਮਾਂ-ਬਾਪ ਨਾਲ ਅਸੀਂ ਮਿਲੇ ਹਾਂ, ਥੋੜ੍ਹੀ ਦੇਰ ਤੋਂ ਬਾਅਦ ਉਹਨਾਂ ਦੀ ਇੰਟਰਵਿਊ ਵੀ ਕਰਾਂਗੇ ਅਸੀਂ, ਯਥਾ ਸ਼ਕਤੀ ਜਿੰਨੀ ਵੀ ਉਹਨਾਂ ਕੋਲ ਹੈਗੀ ਆ ਸਪੋਰਟ ਕਰ ਰਹੇ ਆ। ਜਿਹੜੇ ਮਾਂ-ਬਾਪ ਬੱਚਿਆਂ ਨੂੰ ਕਹਿੰਦੇ ਆ ਕਿ ਇੱਧਰ ਉੱਧਰ ਨਹੀਂ ਜਾਣਾ, ਆਹ ਫੀਲਡ 'ਚ ਨਹੀਂ ਜਾਣਾ, ਤੁਸੀਂ ਤਿੰਨੇ ਭੈਣਾਂ ਹੋ ਅਤੇ ਪੁੱਤਾਂ ਵਾਂਗੂ ਮਾਂ-ਬਾਪ ਪਾਲਦੇ ਆ, ਅੱਜ ਇੱਕ ਮੈਸੇਜ ਸਾਰਿਆਂ ਨੂੰ ਦੇ ਦਿਓ ਉਹਨਾਂ ਨੂੰ ਵੀ ਕਿ ਜਿਹੜੇ ਧੀਆਂ ਅਤੇ ਪੁੱਤਰਾਂ 'ਚ ਅਜੇ ਵੀ ਫਰਕ ਕਰਦੇ।
ਫਰਕ ਬਿਲਕੁਲ ਨਹੀਂ ਕਰਨਾ ਚਾਹੀਦਾ, ਸਾਰੇ ਇੱਕੋ ਸਮਾਨ ਹੁੰਦੇ ਆ, ਧੀਆਂ ਵੀ ਅਤੇ ਪੁੱਤਰ ਵੀ, ਅਤੇ ਸਾਡੇ ਪੇਰੈਂਟਸ ਬਿਲਕੁਲ ਫਰਕ ਨਹੀਂ ਕਰਦੇ, ਸਾਨੂੰ ਪੁੱਤਰਾਂ ਵਾਂਗ ਹੀ ਰੱਖਦੇ ਆ।
ਉਹਨਾਂ ਦੋਨਾਂ ਪਿਆਰੀਆਂ ਬੱਚੀਆਂ ਦੇ ਮਦਰ ਤੇ ਫਾਦਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਬੇਟੀਆਂ ਬਾਰੇ ਕੀ ਕੁਝ ਕਹਿਣਾ ਚਾਹੁੰਦੇ ਆ। ਜੈ ਮਾਤਾ ਦੀ ਭਾਜੀ, ਸ਼ੁਭ ਨਾਮ ਕੀ ਜੀ?
ਜੈ ਮਾਤਾ। ਮੇਰਾ ਨਾਮ ਪਾਰਸ ਭਾਟੀਆ ਜੀ।
ਪਾਰਸ ਜੀ, ਬੱਚੀਆਂ ਬੜੀਆਂ ਪਿਆਰੀਆਂ ਔਰ ਵਾਹਿਗੁਰੂ ਨੇ, ਉਸ ਮਾਤਾ ਰਾਣੀ ਨੇ ਬੜੀ ਕਲਾ ਕੁੱਟ-ਕੁੱਟ ਕੇ ਭਰੀ ਹੈ। ਇਹ ਕੰਠ ਕਿਸੇ ਕਿਸੇ ਨੂੰ ਮਿਲਦਾ, ਦਰਸ਼ਕਾਂ ਨੇ ਆਪ ਹੀ ਸੁਣ ਲੈਣਾ। ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਸਪੋਰਟ ਰਹੇਗੀ, ਤੁਹਾਨੂੰ ਉਹਨਾਂ ਵੇਖ ਕੇ ਤੇ ਸ਼ੁਰੂ ਕੀਤਾ?
ਇਹ ਮੈਨੂੰ ਤਾਂ ਸ਼ੌਂਕ ਸੀ ਬਚਪਨ ਤੋਂ ਗਾਣਾ ਦਾ ਅਤੇ ਮੈਂ ਐਵੇਂ ਘਰ ਬੈਠਾ ਬੈਠਾ ਗੁਣਗੁਣਾਉਂਦਾ ਰਹਿੰਦਾ ਸੀ ਅਤੇ ਕੋਈ ਪ੍ਰੋਫੈਸ਼ਨਲ ਵਾਸਤੇ ਮੈਂ ਜਾਂ ਮੰਚ ਮੈਨੂੰ ਕੋਈ ਮਿਲਿਆ ਨਹੀਂ। ਗਿਆ ਸੀ ਮੈਂ ਇੱਕ ਅੱਧੀ ਵਾਰੀ ਕਿਤੇ ਮੰਚ 'ਤੇ ਵੀ ਅਤੇ ਸਿਲੈਕਟ ਵੀ ਮੈਂ ਹੋਇਆ ਸੀ, ਪਰ ਉਸ ਤੋਂ ਅੱਗੇ ਮੈਨੂੰ ਜਾਣ ਦਾ ਫਿਰ ਮੌਕਾ ਨਹੀਂ ਮਿਲਿਆ। ਅਤੇ ਮੈਨੂੰ ਬੜਾ ਫਕਰ ਮਹਿਸੂਸ ਹੁੰਦਾ ਆਪਣੀਆਂ ਧੀਆਂ 'ਤੇ ਕਿ ਅੱਜ ਇੱਥੋਂ ਤੱਕ ਪਹੁੰਚੀਆਂ ਨੇ ਅਤੇ ਸਟੇਟ ਲੈਵਲ 'ਤੇ ਆ ਫਸਟ ਪ੍ਰਾਈਜ਼ ਸ਼ਬਦ ਗਾਇਨ ਵਿੱਚ ਸੰਗਰੂਰ ਜ਼ਿਲ੍ਹੇ ਤੋਂ ਜਿੱਤ ਕੇ ਲਿਆਈਆਂ।
ਵੇਖਿਆ ਕਿ ਲੋਕਾਂ ਦੇ ਘਰ ਜੇ ਪੁੱਤਰ ਨਾ ਹੋਵੇ, ਲੋਕੀ ਬੜੇ ਮਾਯੂਸ ਜਿਹੇ ਲੱਗਦੇ ਆ, ਬੜਾ ਪਰੇਸ਼ਾਨ ਜਿਹੇ ਲੱਗਦੇ ਕਿ ਸਾਡੇ ਘਰ ਧੀਆਂ। ਤੁਹਾਡੇ ਇੱਕ ਨਹੀਂ, ਦੋ ਨਹੀਂ, ਪਰਮਾਤਮਾ ਨੇ ਤਿੰਨ ਧੀਆਂ ਬਖਸ਼ੀਆਂ, ਪਰ ਤੁਹਾਡੇ ਚਿਹਰਿਆਂ, ਦੋਨਾਂ ਚਿਹਰਿਆਂ 'ਤੇ ਮੁਸਕਰਾਹਟ ਹੈ, ਤੁਹਾਡੀ ਪਤਨੀ ਦੇ ਵੀ। ਕੀ ਕਹਿਣਾ ਚਾਹੁੰਦੇ ਹੋ, ਧੀਆਂ ਪੁੱਤਰਾਂ 'ਚ ਫਰਕ ਕਰਨਾ ਚਾਹੀਦਾ?
ਕੋਈ ਫਰਕ ਨਹੀਂ ਜੀ ਅੱਜ ਕੱਲ੍ਹ ਜੀ। ਇਹ ਜਿਹੜੀਆਂ ਮੇਰੀਆਂ ਧੀਆਂ ਨੇ, ਮੇਰੇ ਪੁੱਤਾਂ ਤੋਂ ਵੀ ਵੱਧ ਨੇ ਮੈਨੂੰ ਜੀ। ਮੈਨੂੰ ਬਹੁਤ ਪਿਆਰ ਇਹਨਾਂ ਨਾਲ ਅਤੇ ਮੇਰਾ ਜਿਹੜਾ ਵਾ ਮਾਣ ਇਹ ਵਧਾਉਣਗੀਆਂ।
ਥੋੜ੍ਹੇ ਭਾਵੁਕ ਹੋ ਗਏ ਹੋ, ਥੋੜ੍ਹੇ ਉਹ ਪਲ ਸਾਂਝੇ ਕਰੀਏ ਜਦੋਂ ਤੁਹਾਨੂੰ ਪਤਾ ਲੱਗਾ ਕਿ ਦੋਨੋਂ ਬੱਚੀਆਂ ਨੂੰ ਗਾਉਣ ਦਾ ਸ਼ੌਂਕ ਹੈ, ਫਿਰ ਇੱਕ ਪਿਤਾ ਵੱਲੋਂ ਕਿੱਦਾਂ ਹੱਲਾਸ਼ੇਰੀ ਦਿੱਤੀ ਗਈ ਉਹਨਾਂ ਨੂੰ?
ਭਾਵੁਕ ਹੋ ਗਿਆ ਮੈਂ ਥੋੜ੍ਹਾ ਜਿਹਾ। ਹਾਂਜੀ। ਨਹੀਂ, ਮੇਰੇ ਵੱਲੋਂ ਹਰ ਵੇਲੇ ਸਪੋਰਟ ਹੈ ਇਹਨਾਂ ਨੂੰ ਜੀ ਅਤੇ ਜਿਸ ਤਰ੍ਹਾਂ ਵੀ ਇਹ ਚਾਹਣਗੀਆਂ ਅੱਗੋਂ, ਜਿਸ ਤਰ੍ਹਾਂ ਵੀ ਇਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਹੋਏਗੀ, ਮੇਰੇ ਕੋਲ ਜਿੰਨੀ ਕੋਸ਼ਿਸ਼ ਹੋ ਸਕੀ ਮੈਂ ਕਰਾਂਗਾ ਜ਼ਰੂਰ ਜੀ।
ਭੈਣ ਜੀ, ਸ਼ੁਭ ਨਾਮ ਕੀ?
ਭਾਰਤੀ ਭਾਟੀਆ।
ਭਾਰਤੀ ਜੀ, ਰੂਹਾਨੀ ਆਵਾਜ਼ ਹੈ ਤੁਹਾਡੀ ਧੀਆਂ ਦੀ।
ਹਾਂਜੀ। ਹਾਂਜੀ।
ਇਹ ਸਾਰੀ ਕਿਰਪਾ ਅਸੀਂ ਇਹ ਜਾਣਨਾ ਚਾਹੁੰਦੇ ਹਾਂ, ਕਿਉਂਕਿ ਕਿਰਪਾ ਕਿਸੇ ਗੁਰੂ ਪੀਰ ਤੋਂ ਬਿਨਾਂ ਨਹੀਂ ਹੁੰਦੀ।
ਹਾਂਜੀ ਹਾਂਜੀ।
ਕੀ ਤੁਹਾਡੀ ਬੰਦਗੀ ਹੈ, ਕੀ ਤੁਹਾਡੇ ਘਰ ਦੇ ਜੋ ਸੰਸਕਾਰ ਨੇ, ਅੱਜ ਥੋੜ੍ਹਾ ਜਿਹਾ ਉਹ ਵੀ ਸਾਂਝੇ ਕਰੀਏ।
ਹਾਂਜੀ, ਸਭ ਤੋਂ ਪਹਿਲੇ ਤਾਂ ਮੈਂ ਵਾਹਿਗੁਰੂ ਜੀ ਦਾ ਸ਼ੁਕਰੀਆ ਅਦਾ ਕਰਨੀ ਹਾਂ ਕਿ ਉਹਨਾਂ ਦੇ ਸ਼ਬਦ ਗਾਇਨ ਇਹਨਾਂ ਨੇ ਬੋਲਿਆ ਅਤੇ ਅੱਜ ਇਸ ਮੁਕਾਮ ਤੱਕ ਪਹੁੰਚੀਆਂ ਨੇ। ਸਭ ਤੋਂ ਪਹਿਲੇ ਤਾਂ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰੀਆ। ਫਿਰ ਸਾਡੇ ਕਾਨਾ ਜੀ ਵੀ ਨੇ ਘਰ ਦੇ ਵਿੱਚ, ਇਹ ਸੇਵਾ ਵੀ ਕਰਦੀਆਂ ਨੇ ਉਹਨਾਂ ਦੀ, ਉਹਨਾਂ ਦਾ ਸ਼ੁਕਰੀਆ। ਸਾਡੇ ਬਾਬਾ ਲਾਲ ਜੀ ਗੁਰੂ ਨੇ, ਸਭ ਸਾਰਿਆਂ ਦਾ ਬਹੁਤ ਬਹੁਤ ਮੈਂ ਸ਼ੁਕਰ ਕਰਨੀ ਹਾਂ, ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਪੋਸੀਬਲ ਹੋਇਆ, ਬਾਕੀ ਵੈਸੇ ਨਹੀਂ, ਪਰਮਾਤਮਾ।
ਧੀਆਂ ਧਾਰਮਿਕ ਲਾਈਨ ਦੇ ਵਿੱਚ ਜਾ ਕੇ ਜਾਗਰਣ ਹੋ ਜੇ, ਸਤਸੰਗ ਹੋ ਜੇ ਜਾਂ ਸ਼ਬਦ ਹੋ ਜੇ, ਗਾਉਣਾ ਚਾਹੁੰਦੀਆਂ ਨੇ ਕਿ ਅਸੀਂ ਉਸ ਫੀਲਡ ਤੋਂ ਸ਼ੁਰੂਆਤ ਕਰੀਏ, ਕਿਉਂਕਿ ਹਰੇਕ ਸਿੰਗਰ ਚਾਹੇ ਅਗਲੇ ਮੁਕਾਮ 'ਤੇ ਜਾ ਕੇ ਜਿੱਥੇ ਮਰਜ਼ੀ ਪਹੁੰਚੇ, ਪਰ ਜੋ ਭਾਰਤ ਦੀ ਸੰਸਕ੍ਰਿਤੀ ਹੈ ਕਿ ਨਾਈਨਟੀ ਨਾਈਨ ਪਰਸੈਂਟ ਸਿੰਗਰ ਜਿਹੜੇ ਆ ਉਹ ਧਾਰਮਿਕ ਤੋਂ ਹੀ ਸ਼ੁਰੂਆਤ ਕਰਦੇ ਨੇ, ਚਾਹੇ ਉਸ ਤੋਂ ਬਾਅਦ ਬਾਲੀਵੁੱਡ ਚੱਲ ਜਾਣ, ਹਾਲੀਵੁੱਡ ਚੱਲ ਜਾਣ, ਜਿੱਥੇ ਮਰਜ਼ੀ ਚਲੇ ਜਾਣ।
ਹਾਂਜੀ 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 ਹਾਂਜੀ।
ਤੁਸੀਂ ਕਿਸ ਤਰ੍ਹਾਂ ਦੀ ਸਪੋਰਟ ਦਿਓਗੇ ਇਹਨਾਂ ਧੀਆਂ ਨੂੰ?
ਅਸੀਂ ਇਹ ਬੋਲਾਂਗੇ ਕਿ ਤੁਸੀਂ ਧਾਰਮਿਕ ਵਾਲੀ ਸਾਈਡ ਹੀ ਜਾਓ। ਵੈਸੇ ਵੀ ਇਹਨਾਂ ਨੂੰ ਕਾਫੀ ਇੰਟਰਸਟ ਆ, ਮਤਲਬ ਇਹ ਬੜਾ ਪਰਮਾਤਮਾ 'ਚ ਵਿਸ਼ਵਾਸ ਕਰਦੀਆਂ ਨੇ, ਮੰਦਿਰ ਜਾਣਾ ਇਹਨਾਂ ਨੂੰ ਅੱਛਾ ਲੱਗਦਾ, ਉੱਥੇ ਜਾ ਕੇ ਸੇਵਾ ਕਰਨਾ। ਕਦੀ ਕੰਧ ਸਾਹਿਬ ਗੁਰਦੁਆਰੇ ਜਾ ਕੇ ਵੀ ਇਹਨਾਂ ਨੇ ਇੱਕ ਅੱਧੀ ਵਾਰੀ ਸੇਵਾ ਕੀਤੀ ਹੈ। ਬਾਕੀ ਮੇਰੀ ਤਬੀਅਤ ਠੀਕ ਨਹੀਂ ਰਹਿੰਦੀ, ਇਸ ਕਰਕੇ ਮੈਂ ਕਿਤੇ ਜਾ ਨਹੀਂ ਪਾਉਂਦੀ, ਫਿਰ ਇਹਨਾਂ ਦਾ ਵੀ ਕੰਮ ਰੁਕ ਜਾਂਦਾ ਅਤੇ ਇਹਨਾਂ ਦਾ ਦਿਲ ਕਰਦਾ, ਮੰਮਾ ਤੁਸੀਂ ਵੀ ਚੱਲੋ, ਅਸੀਂ ਜਾ ਕੇ ਉੱਥੇ ਖਾਲੀ ਦੁਆਰੇ ਸੇਵਾ ਕਰਨੀ ਹੈ, ਗੁਰਦੁਆਰੇ ਸੇਵਾ ਕਰਨੀ ਹੈ। ਪਰ ਮੈਂ ਬਿਮਾਰ ਰਹਿਣ ਕਰਕੇ ਘਰੋਂ ਬਿਲਕੁਲ ਬਾਹਰ ਨਹੀਂ ਨਿਕਲਦੀ। ਬਸ ਬੜੀ ਮੁਸ਼ਕਿਲ ਦੇ ਨਾਲ ਦਵਾਈਆਂ ਖਾ ਕੇ ਮੈਂ ਥੋੜ੍ਹਾ ਬਹੁਤ ਬਹਿਣ ਖਲੋਣ ਦੇ ਕਾਬਿਲ ਹੋਈ ਹਾਂ ਅਤੇ ਬਸ ਬਾਕੀ ਦਿਲ ਕਰਦਾ ਇਹਨਾਂ ਦਾ।
ਇਹ ਸੇ ਇਹ ਸੇਵਾ ਦਾ ਹੀ ਫਲ ਹੈ ਕਿ ਮਾਂ ਸਰਸਵਤੀ ਨਾਲ ਕੰਠ 'ਚ ਵਾਸ ਕਰ ਰਹੀ ਹੈ।
ਹਾਂਜੀ ਹਾਂਜੀ।
ਤੁਸੀਂ ਦੱਸ ਦਿਓ ਥੋੜ੍ਹਾ ਜਿਹਾ ਕਿ ਮਾਰ ਪੈਂਦੀ ਹੈ ਕਿ ਵੱਡੀ ਕਸੂਰ ਕਰਦੇ ਤੇ ਛੋਟੀ ਨੂੰ ਪੈ ਗਈ, ਜਾਂ ਕਿਤੇ ਫਰੂਟ ਆ ਗਿਆ, ਕੋਈ ਹੋਰ ਚੀਜ਼ ਆ ਗਈ ਤੇ ਇੱਕੋ ਹੀ ਦੋ ਵਾਰੀ ਖਾ ਗਈ ਤੇ ਦੂਜੀ।
ਨਹੀਂ, ਮਾਰ ਨਹੀਂ, ਨਹੀਂ, ਉਹ ਤਾਂ ਹੁੰਦਾ ਜਿਹੜਾ, ਹਾਂਜੀ ਹਾਂਜੀ, ਉਹ ਜਿਹੜਾ ਦਾਅ ਲਗਾ ਗਿਆ। ਬਾਕੀ ਇਹਨਾਂ 'ਚ ਪਿਆਰ ਬਹੁਤ ਹੈ।
ਪਿਆਰ ਬਹੁਤ ਹੈ ਤਿੰਨਾਂ ਭੈਣਾਂ ਦਾ, ਬਹੁਤ ਪਿਆਰ ਹੈ।
ਸਟਾਰਟਿੰਗ 'ਚੋਂ ਕਦੀ ਇਹ ਲੜੀਆਂ ਨਹੀਂ, ਕਦੀ, ਮਤਲਬ ਛੋਟੇ ਬੱਚੇ ਦੇ ਹੁੰਦੇ ਲੜਦੇ ਹੀ ਨੇ, ਕਦੀ ਆਪਸ 'ਚ ਲੜੀਆਂ ਨਹੀਂ। ਬਹੁਤ ਪਿਆਰ ਇਹਨਾਂ ਦੇ ਵਿੱਚ।
ਅਤੇ ਹੁਣ ਥੋੜ੍ਹੀਆਂ ਵੱਡੀਆਂ ਹੋ ਗਈਆਂ, ਥੋੜ੍ਹੀ ਬਹੁਤੀ ਨੋਕ ਝੋਕ ਹੋ ਜਾਂਦੀ ਹੈ, ਪਰ ਸਟਾਰਟਿੰਗ 'ਚ ਬਹੁਤ ਪਿਆਰ ਸੀਗਾ। ਕਦੀ ਇਹਨਾਂ ਨੇ ਜ਼ਿੱਦ ਨਹੀਂ ਕੀਤੀ ਕਿ ਸਾਨੂੰ ਮੰਮਾ ਇਹ ਲੈ ਕੇ ਦੇਵੋ। ਜੇ ਅਸੀਂ ਕਹਿਣਾ ਅਸੀਂ ਲੈ ਕੇ ਦੇ ਸਕਦੇ ਹਾਂ, ਠੀਕ ਹੈ, ਨਹੀਂ ਤਾਂ ਕਦੀ ਇਹਨਾਂ ਨੇ ਜ਼ਿੱਦ ਨਹੀਂ ਕੀਤੀ ਕਿ ਮੰਮਾ ਸਾਨੂੰ ਚਾਹੀਦਾ ਹੀ ਚਾਹੀਦਾ। ਕਦੀ ਇਹਨਾਂ ਨੇ ਪਲਟ ਕੇ ਜਵਾਬ ਨਹੀਂ ਦੇਣਾ। ਤੁਸੀਂ ਇਹਨਾਂ ਨੂੰ ਭਾਵੇਂ ਡਾਂਟੋ, ਭਾਵੇਂ ਇੱਕ ਥੱਪੜ ਵੀ ਲਗਾ ਦਿਓ, ਕਦੀ ਇਹਨਾਂ ਨੇ ਪਲਟ ਕੇ ਜਵਾਬ ਨਹੀਂ ਦੇਣਾ। ਇੰਨਾ ਇਹਨਾਂ ਦਾ ਵਧੀਆ ਮਤਲਬ ਨੇਚਰ ਹੈ।
ਭਾਜੀ, ਬੇਟੀਆਂ ਦੀ ਕਲਾ 'ਚ ਲੱਗਦਾ ਹੈ ਕਿ ਤੁਹਾਡੇ ਜਿਸ ਤੋਂ ਵੀ ਜ਼ਿਆਦਾ ਕਲਾ ਹੋਏਗੀ, ਕਿਉਂਕਿ ਪੀੜ੍ਹੀ ਤੋਂ ਬਿਨਾਂ ਇਹ ਜਿਹੜਾ ਗਾਉਣਾ ਕਿਸੇ ਨਹੀਂ ਆਉਂਦਾ। ਉਹਨਾਂ ਕਿਹਾ ਕਿ ਮੇਰੇ ਪਿਤਾ ਜੀ ਗੁਣਗੁਣਾਉਂਦੇ ਸੀ। ਤੁਹਾਨੂੰ ਅੱਜ ਮਲਾਲ ਹੁੰਦਾ ਕਿ ਸ਼ਾਇਦ ਕੁਝ ਮਜਬੂਰੀਆਂ, ਕੁਝ ਘਰਾਂ ਦੇ ਹਾਲਾਤ ਕਰਕੇ ਤੁਹਾਡੀ ਗਾਇਕੀ ਜਿਹੜੀ ਹੈ ਉਹ ਕਿਸੇ ਥਾਂ 'ਤੇ ਨੱਪੀ ਰਹਿ ਗਈ?
ਨਹੀਂ ਮਲਾਲ ਨਹੀਂ, ਮਲਾਲ ਤਾਂ ਚਲੋ ਜ਼ਿੰਦਗੀ ਵਿੱਚ ਹੁੰਦਾ ਹੀ ਹੈ ਇਸ ਤਰ੍ਹਾਂ ਚੀਜ਼ਾਂ ਦਾ। ਜਿਹੜੀ ਚੀਜ਼ ਦਾ ਸ਼ੌਂਕ ਹੋਏ, ਉਹ ਪੂਰੀ ਨਾ ਹੋਏ ਤਾਂ ਉਹਦਾ ਮਲਾਲ ਸਾਰੀ ਉਮਰ ਰਹਿੰਦਾ ਵਾ। ਪਰ ਚਲੋ ਮੇਰੀ ਜਿਹੜੀ ਇਹ ਅਧੂਰੀ ਖੁਆਇਸ਼ ਮੇਰੇ ਬੱਚੇ ਪੂਰੀ ਕਰਨ, ਮੇਰੇ ਵਾਸਤੇ ਇੰਨੇ ਬਹੁਤ ਆ।
ਇਹਨਾਂ ਦੇ ਫਾ ਮੇਰੇ ਫਾਦਰ ਇਨ ਲਾ ਬਿਮਾਰ ਰਹਿੰਦੇ ਸੀਗੇ, ਇਸ ਕਰਕੇ ਜਦੋਂ ਇਹ ਵਾਇਸ ਆਫ ਪੰਜਾਬ 'ਚ ਸਿਲੈਕਟ ਹੋ ਗਏ, ਇਹ ਕਹਿੰਦੇ ਕਿ ਮੈਂ ਹੁਣ ਦੁਕਾਨ 'ਤੇ ਫਿਰ ਕੌਣ ਸੰਭਾਲੇਗਾ, ਇਸ ਕਰਕੇ ਫਿਰ ਇਹ ਅੱਗੇ ਇਹਨਾਂ ਨੇ ਕੰਟੀਨਿਊ ਨਹੀਂ ਕੀਤਾ। ਪਰ ਮੇਰੇ ਦਿਲ ਦੇ ਵਿੱਚ ਵੀ ਹੁੰਦਾ ਸੀ ਕਿ ਮਤਲਬ ਇਹ ਜਾਂਦੇ ਤਾਂ ਸ਼ਾਇਦ ਅਸੀਂ ਕਿਤੇ ਨਾ ਕਿਤੇ।
ਵੋਇਸ ਆਫ ਪੰਜਾਬ ਤੇ ਸਿਲੈਕਟ ਹੋਏ ਹੋ, ਥੋੜ੍ਹਾ ਦੱਸੋ ਫਿਰ, ਉਹ ਵੀ ਜ਼ਿਕਰ ਕਰੀਏ ਆਪਾਂ।
ਹਾਂਜੀ।
ਬੜੀ ਵੱਡੀ ਉਹ ਸਟੇਜ ਹੈ, ਉਹ ਤੇ ਇੱਕ ਪਲੇਟਫਾਰਮ ਹੀ ਐਸਾ ਕਿ ਹਰੇਕ ਅੱਜ ਕੱਲ੍ਹ ਦਾ ਨੌਜਵਾਨ, ਚਾਹੇ ਲੜਕਾ ਲੜਕੀ, ਉੱਥੇ ਜਾਣਾ ਚਾਹੇਗਾ। ਉਹ ਕਿਸ ਤਰ੍ਹਾਂ ਚਾਂਸ ਮਿਸ ਹੋ ਗਿਆ?
ਚਾਂਸ ਮਿਸ ਹੋ ਗਿਆ। ਬਟਾਲੇ ਆਡੀਸ਼ਨ ਸੀ ਉਹਨਾਂ ਦਾ ਐਸ ਐਲ ਬਾਵਾ ਕਾਲਜ ਦੇ ਵਿੱਚ, ਉੱਥੇ ਆਡੀਸ਼ਨ 'ਚ ਮੈਨੂੰ ਸਿਲੈਕਸ਼ਨ ਹੋ ਗਈ ਸੀ ਮੇਰੀ। ਉਸ ਤੋਂ ਬਾਅਦ ਫਿਰ ਮੈਂ ਅੱਗੇ ਨਹੀਂ ਜਾ ਪਾਇਆ, ਦੁਕਾਨਦਾਰੀਆਂ ਦੇ ਵਿੱਚ ਪੈ ਗਏ ਸੀ, ਤੁਹਾਨੂੰ ਪਤਾ ਫਿਰ ਘਰ ਦੀ ਜ਼ਿੰਮੇਵਾਰੀ ਵੀ ਬੜਾ ਕੁਛ ਹੁੰਦਾ, ਉਹਦੇ ਕਰਕੇ ਮੈਂ ਨਹੀਂ ਜਾ ਪਾਇਆ ਫਿਰ ਅੱਗੇ। ਮੇਰੇ ਵਾਸਤੇ।
ਬੇਟੀਆਂ ਜਾਗਰਣ ਲਾਈਨ ਸ਼ੁਰੂ ਕਰਨਗੀਆਂ, ਅਸੀਂ ਕਹਿੰਦੇ ਕਿ ਸ਼ੁਰੂ ਕਰੋ। ਅਸੀਂ ਵੀ ਇਹਨਾਂ ਨੂੰ ਕਿਹਾ ਕਿ ਜਾਗਰਣ ਲਾਈਨ ਸ਼ੁਰੂ ਕਰੋ ਤੁਸੀਂ, ਲੋਕ ਬਹੁਤ ਜ਼ਿਆਦਾ ਸਪੋਰਟ ਕਰਨਗੇ ਇਹਨਾਂ ਬੱਚਿਆਂ ਨੂੰ।
ਜੀ ਜੀ।
ਫਿਰ ਇੱਕ ਪਿਤਾ ਦੀ ਆਵਾਜ਼ ਦੁਬਾਰਾ ਸੁਣਨ ਵਾਸਤੇ ਮਿਲੇਗੀ ਕਿ ਦੋ ਚਾਰ ਭੇਟਾਂ ਬੇਟੀਆਂ ਨੇ ਗਾਈਆਂ, ਫਿਰ ਇੱਕ ਐਂਟਰੀ ਪਿਤਾ ਦੀ ਵੀ ਹੋ ਗਈ ਹੈ ਨਾ, ਤੇ ਉਹ ਫਿਰ ਫਿਰ ਹਾਲਾਤ ਮਾਤਾ ਰਾਣੀ ਜਿਹੜੀ ਆ ਉਹ
ਕੋਈ ਗੱਲ ਨਹੀਂ ਜੀ, ਜੇ ਇਸ ਤਰ੍ਹਾਂ ਦਾ ਕੋਈ ਮੌਕਾ ਆਏਗਾ ਤਾਂ ਮੈਂ ਜ਼ਰੂਰ ਇਹਨਾਂ ਦਾ ਸਾਥ ਦੇਵਾਂਗਾ ਜੀ।
ਜਿਹੜਾ ਉਹ ਪਲੇਟਫਾਰਮ ਮਿਸ ਕੀਤਾ ਹੈ, ਮੈਨੂੰ ਲੱਗਦਾ ਕਿ ਮਾਂ ਇਸ ਪਰਿਵਾਰ 'ਤੇ ਕਿਰਪਾ ਕਰਨ ਜਾ ਰਹੀ ਹੈ।
ਹਾਂਜੀ ਹਾਂਜੀ। ਬਿਲਕੁਲ, ਪਰਮਾਤਮਾ ਦੀ ਕਿਰਪਾ ਰਹੇ।
ਇਹਨਾਂ ਬੱਚਿਆਂ ਦੀ ਤੁਸੀਂ ਸੇਵਾ ਕੀਤੀ ਹੈ, ਉਹਨਾਂ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਹੈ, ਔਰ ਲੱਗਦਾ ਕਿ ਮਾਂ ਤੁਹਾਨੂੰ ਜਾਗਰਣ ਵਿੱਚ ਜਾਂ ਕਿਸੇ ਧਾਰਮਿਕ ਸਟੇਜ 'ਤੇ ਬੇਟੀਆਂ ਦੇ ਨਾਲ ਨਾਲ ਫਿਰ ਇੱਕ ਵਾਰੀ ਦਰਸ਼ਕਾਂ ਦੇ ਰੂਬਰੂ ਕਰੇਗੀ।
ਹਾਂਜੀ। ਹਾਂਜੀ। ਜੀ। ਨਹੀਂ, ਜ਼ਰੂਰ ਜ਼ਰੂਰ, ਬਿਲਕੁਲ ਜੀ। ਜੇ ਮੌਕਾ ਮਿਲੇਗਾ ਤਾਂ ਮੈਂ ਜ਼ਰੂਰ ਇਹਨਾਂ ਦੇ ਨਾਲ ਇਹਨਾਂ ਦਾ ਸਾਥ ਦਿਆਂਗਾ ਜੀ।
ਫਿਰ ਅੱਜ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਅਪੀਲ ਕਰ ਦਿਓ ਕਿ ਬੱਚਿਆਂ ਨੂੰ ਦੱਬ ਕੇ ਸਪੋਰਟ ਕਰੋ, ਕਿਉਂਕਿ ਧਾਰਮਿਕ ਲਾਈਨ ਦੇ ਵਿੱਚ ਬੱਚੀਆਂ ਜਦੋਂ ਜਾ ਕੇ ਗਾਉਣਗੀਆਂ, ਪਰਿਵਾਰ ਦਾ, ਸ਼ਹਿਰ ਦਾ, ਪੰਜਾਬ ਦਾ, ਦੇਸ਼ ਦਾ ਅਤੇ ਖਾਸ ਕਰਕੇ ਸਾਡੀ ਸੰਸਕ੍ਰਿਤੀ, ਚਾਹੇ ਉਹ ਕਿਸੇ ਧਰਮ ਦੀ ਹੋਵੇ, ਉਹ ਪ੍ਰਚਲਿਤ ਹੋਏਗੀ, ਅੱਗੇ ਆਏਗੀ।
ਹਾਂਜੀ।
ਇੱਕ ਵਾਰ ਤੁਸੀਂ ਆਪਣੇ ਨੂੰ ਵੀ ਥੋੜ੍ਹੀ ਜਿਹੀ ਸਪੋਰਟ ਵਾਸਤੇ ਕਹਿ ਦਿਓ।
ਦੇਖੋ, ਮੇਰੀਆਂ ਬੱਚੀਆਂ ਇੱਥੇ ਤੱਕ ਪਹੁੰਚੀਆਂ ਜੇ ਤੁਹਾਡੀ ਸਾਰੀ ਮਿਹਨਤ ਦਾ ਨਤੀਜਾ, ਜੇ ਇਹਨਾਂ ਦੀ ਮਿਹਨਤ ਦਾ ਨਤੀਜਾ ਜੇ। ਇਹਨਾਂ ਦੇ ਸਰ ਨੇ ਜਿਹੜੇ ਹਰਦੀਪਕ ਸਰ ਜੀ, ਉਹਨਾਂ ਨੇ ਇਹਨਾਂ ਦਾ ਬੜਾ ਸਾਥ ਦਿੱਤਾ, ਬੜਾ ਕੁਝ ਸਿਖਾਇਆ। ਹੁਣ ਤੁਹਾਡੀ ਸਾਨੂੰ ਸਾਥ ਦੀ ਲੋੜ ਹੈਗੀ ਜੇ, ਅਤੇ ਪਲੀਜ਼ ਇਹਨਾਂ 'ਤੇ ਸਾਥ ਦਾ ਸਾਥ ਦਿਓ, ਇਹਨਾਂ ਦੀ ਕਿਰਪਾ ਕਰੋ, ਇਹਨਾਂ ਦਾ ਆਪਣਾ ਪਿਆਰ ਦਿਓ ਇਹਨਾਂ ਨੂੰ।
ਆਪਣਾ ਪਿਆਰ ਅਤੇ ਆਸ਼ੀਰਵਾਦ ਦਿਓ ਇਹਨਾਂ ਬੱਚਿਆਂ ਨੂੰ।
ਤਾਂ ਦੋਨਾਂ ਬੱਚੀਆਂ ਦੀ ਇੱਕ ਵੱਡੀ ਭੈਣ ਵੀ ਹੈ, ਪਰਿਵਾਰ ਇਸ ਨੂੰ ਵੀ ਪੁੱਤਰਾਂ ਵਾਂਗ ਪਾਲ ਰਿਹਾ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪੁੱਤਰੀ, ਸ਼ੁਭ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਮਿਆ ਭਾਟੀਆ ਹੈ।
ਕਿੱਥੇ ਪੜ੍ਹਦੇ ਹੋ?
ਮੈਂ S O E Batala School of Eminence, Dharampura Colony.
ਤੁਹਾਡੇ ਕੀ ਕੀ ਸ਼ੌਂਕ ਨੇ? ਤੁਸੀਂ ਵੀ ਥੋੜ੍ਹਾ ਜਿਹਾ ਅੱਜ ਸ਼ੇਅਰ ਕਰ ਦਿਓ ਦਰਸ਼ਕਾਂ ਨਾਲ।
ਮੈਨੂੰ ਵੈਸੇ ਜ਼ਿਆਦਾਤਰ ਆਰਟ ਐਂਡ ਕਰਾਫਟ the, drawing ਵਗੈਰਾ ਦਾ ਸ਼ੌਂਕ ਹੈ ਅਤੇ ਸਭ ਤੋਂ ਜ਼ਿਆਦਾ ਸ਼ੌਂਕ ਮੈਨੂੰ ਡਾਂਸਿੰਗ ਦਾ ਅਤੇ ਮਤਲਬ ਮੈਂ ਵੀ ਜਾਂਦੀ ਰਹਿੰਦੀ ਹਾਂ ਕੰਪੀਟੀਸ਼ਨਸ 'ਤੇ ਅਤੇ ਉੱਥੋਂ ਵੀ ਮੈਂ ਮੇਰੀ ਵੀ ਪੁਜ਼ੀਸ਼ਨ ਆਈ ਸੀ ਥੋੜ੍ਹੇ ਦਿਨ ਪਹਿਲਾਂ ਡਿਸਟ੍ਰਿਕਟ ਲੈਵਲ 'ਤੇ ਅਤੇ ਅਸੀਂ ਵੀ ਫਸਟ ਆਏ ਸੀ। ਸਾਡਾ ਫਾਈਵ ਪੰਜ ਜਣਿਆਂ ਦਾ ਗਰੁੱਪ ਸੀ।
ਛੋਟੀਆਂ ਭੈਣਾਂ ਜੋ ਰਿਆਜ਼ ਕਰਦੀਆਂ?
ਫਿਰ ਤੁਸੀਂ ਬਹਿ ਕੇ ਦੇਖਦੇ ਹੋ ਕਿ ਲਾਗੇ ਤੁਸੀਂ ਡਾਂਸ ਕਰਨਾ ਸ਼ੁਰੂ ਕਰਦੇ ਇੱਕ ਸਾਈਡ ਤੇ, ਕਿ ਤੁਸੀਂ ਆਪਣਾ ਰਿਆਜ਼ ਕਰੋ ਤੇ ਮੈਂ ਆਪਣਾ ਕਰਦੀ ਹਾਂ?
ਨਹੀਂ ਨਹੀਂ, ਜਦੋਂ ਇਹ ਰਿਆਜ਼ ਕਰਦੀਆਂ ਨੇ ਤਾਂ ਇੰਨਾ ਵਧੀਆ ਲੱਗਦਾ ਨਾ ਸੁਣ ਕੇ, ਅਤੇ ਮੈਂ ਇਹਨਾਂ ਦੇ ਕੋਲ ਬਹਿ ਜਾਂਦੀ ਆਪਣਾ ਸਾਰਾ ਕੰਮ ਛੱਡ ਕੇ ਇਹਨਾਂ ਦੀ ਸਿੰਗਿੰਗ ਸੁਣਨ, ਅਤੇ ਬਹੁਤ ਮਜ਼ਾ ਆਉਂਦਾ ਜਦੋਂ ਇਹ ਗਾਉਂਦੀਆਂ ਨੇ।
ਤੁਸੀਂ ਟਰਾਈ ਨਹੀਂ ਕਦੀ ਕੀਤਾ ਕਿ ਤਿੰਨ ਭੈਣਾਂ, ਦੋ ਭੈਣਾਂ ਬੈਠੀਆਂ ਤੇ ਇੱਕ ਤੀਜੀ ਵੀ ਬੈਠੇ ਨਾਲ ਤੇ ਮੈਂ ਵੀ ਟਰਾਈ ਕਰਦੀ ਹਾਂ ਕਿ ਜੁਗਨੀ ਗਾ ਰਹੀਆਂ ਜਾਂ ਕੋਈ ਸ਼ਬਦ ਗਾ ਰਹੀਆਂ, ਕਦੀ ਟਰਾਈ ਨਹੀਂ ਕੀਤਾ ਕਿ ਮੇਰੀ ਵੋਕਲ ਕਿਸ ਤਰ੍ਹਾਂ ਦੀ ਹੈ ਤੇ ਮੈਂ ਵੀ ਇਹਨਾਂ ਨਾਲ ਮਿਲ ਕੇ ਚੱਲਾਂ?
ਨਹੀਂ, ਟਰਾਈ ਤਾਂ ਕੀਤਾ ਸੀ, ਪਰ ਮੇਰੀ ਆਵਾਜ਼ ਇੰਨੀ ਵਧੀਆ ਨਹੀਂ ਹੈਗੀ ਅਤੇ ਇਸ ਕਰਕੇ ਫਿਰ ਮੈਂ ਅੱਗੇ ਨਹੀਂ ਗਈ, ਉਹਨਾਂ 'ਤੇ ਹੀ ਛੱਡਿਆ ਸਾਰਾ ਕੁਛ।
ਡਾਂਸ 'ਚ ਜੋ ਸ਼ੌਂਕ ਹੈ ਤੁਹਾਨੂੰ, ਜੋ ਤੁਸੀਂ ਕਹਿੰਦੇ ਇਸ ਫੀਲਡ ਵਿੱਚ, ਉਹ 'ਚ ਅੱਗੇ ਜਾਣਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ? ਸੁਪਨਾ ਤੁਹਾਡਾ ਕੀ ਹੈ ਜ਼ਿੰਦਗੀ 'ਚ ਬਣਨ ਦਾ?
ਮੇਰਾ ਤਾਂ ਵੈਸੇ ਟੀਚਿੰਗ ਦਾ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਅਤੇ ਮੈਂ ਅੱਗੇ ਟੀਚਿੰਗ ਲਾਈਨ 'ਚ ਜਾਣਾ ਚਾਹੁੰਦੀ ਹਾਂ, ਪਰ ਮੇਰੀ ਇੱਕ ਹੋਬੀ ਹੈ ਡਾਂਸ ਕਰਨਾ ਅਤੇ ਅਲੱਗ ਅਲੱਗ, ਮਤਲਬ ਮੈਂ ਵੈਸਟਰਨ ਵੀ ਕਰ ਲੈਂਦੀ, ਗਿੱਧਾ, ਭੰਗੜਾ, ਸਾਰਾ ਕੁਛ, ਅਤੇ ਮੈਨੂੰ ਉੱਥੇ ਵੀ ਅੱਗੇ ਜੇ ਮੈਨੂੰ ਮੌਕਾ ਮਿਲੇਗਾ ਤਾਂ ਮੈਂ ਜ਼ਰੂਰ ਜਾਵਾਂਗੀ।
ਪੁੱਤਰ ਜੀ, ਤੁਹਾਡੇ ਮੰਮੀ ਡੈਡੀ ਬਹੁਤ ਸਪੋਰਟ ਕਰ ਰਹੇ ਆ ਤੁਹਾਨੂੰ, ਜਿੰਨੀ ਉਹਨਾਂ 'ਚ ਸ਼ਕਤੀ ਹੈਗੀ ਹੈ ਆਰਥਿਕ ਪੱਖੋਂ ਜਾਂ ਕਿੱਦਾਂ ਵੀ, ਫੁੱਲ ਸਪੋਰਟ ਕਰ ਰਹੇ ਆ। ਅਜਿਹੇ ਮਾਂ-ਬਾਪ ਬਾਰੇ ਕੀ ਕਹਿਣਾ ਚਾਹੋਗੇ? ਕਿਸੇ ਕਿਸੇ ਧੀਆਂ ਨੂੰ ਇਹੋ ਜਿਹੇ ਮਾਂ-ਬਾਪ ਮਿਲਦੇ ਆ। ਨਹੀਂ ਟੋਕਾ ਟਾਕੀ ਮੈਂ ਹਰ ਚੈਨਲ ਤੇ ਹਰ ਇੰਟਰਵਿਊ 'ਚ ਇਹੀ ਕਹਿੰਦਾ, ਚਾਹੇ ਲੋਕ ਜਿੰਨੇ ਮਰਜ਼ੀ ਪਰਦੇ ਪਾਉਣ ਕਿ ਦੁਨੀਆ ਬੜੀ ਤਰੱਕੀ ਕਰ ਗਈ ਹੈ, ਪਰ ਅਜੇ ਵੀ ਜਦੋਂ ਕੋਈ ਲੜਕੀ, ਕੋਈ ਔਰਤ ਬਾਹਰ ਨਿਕਲਦੀ ਹੈ ਤਾਂ ਸਾਡੀਆਂ ਨਜ਼ਰਾਂ ਚੇਂਜ ਹੋ ਜਾਂਦੀਆਂ ਉਹਦੇ ਪ੍ਰਤੀ, ਕਮੈਂਟਬਾਜ਼ੀ ਹੋ ਸ਼ੁਰੂ ਹੋ ਜਾਂਦੀ ਹੈ। ਇਹ ਸਾਡੇ ਸਮਾਜ ਦੀ ਜਿਹੜਾ ਸੱਚ ਹੈ, ਪਰ ਇੱਕ ਮਾਂ-ਬਾਪ ਤੁਹਾਨੂੰ ਇਹੋ ਜਿਹੇ ਸਮਾਜ 'ਚ ਵੀ ਇੰਨੀ ਵੱਡੀ ਸਪੋਰਟ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮਾਂ ਬਾਪ ਦਾ ਭਰੋਸਾ ਹੀ ਬੜੀ ਵੱਡੀ ਚੀਜ਼ ਹੁੰਦੀ ਹੈ। ਹੁਣ ਅੱਜ ਕੱਲ੍ਹ ਬਾਹਰ ਨਿਕਲਣ ਦੇ ਮੁੰਡਿਆਂ ਕਰਕੇ ਸਾਰਾ ਕੁਛ ਹੁੰਦਾ ਕਿ ਕੌਣ ਕਿਸ ਨਜ਼ਰ ਨਾਲ ਦੇਖਣ ਦਿਆ, ਪਰ ਸਾਡੇ ਮਾਂ ਬਾਪ ਨੂੰ ਜਦੋਂ ਆਪਣੇ ਬੱਚੇ 'ਤੇ ਭਰੋਸਾ ਹੈ, ਫਿਰ ਅਸੀਂ ਤਾਂ ਬਾਹਰ ਜਾ ਸਕਦੇ ਹਾਂ ਅਤੇ ਉਹ ਸਾਨੂੰ ਰੋਕਦੇ ਨਹੀਂ ਹੈਗੇ, ਕਿਉਂਕਿ ਉਹਨਾਂ ਦਾ ਪੂਰਾ ਭਰੋਸਾ ਸਾਡੇ 'ਤੇ।
ਕਹਿੰਦੇ ਨੇ ਪਰਮਾਤਮਾ ਕਿਸੇ ਦੀ ਮਦਦ ਕਰਨ ਆਪ ਨਹੀਂ ਆਉਂਦਾ, ਕਿਸੇ ਵਿਅਕਤੀ, ਕਿਸੇ ਇਨਸਾਨ ਦੇ ਰੂਪ ਵਿੱਚ ਉਹ ਰੱਬ ਬਣ ਕੇ ਪਹੁੰਚਦਾ ਹੈ। ਬਟਾਲੇ ਦੀ ਸ਼ਖਸੀਅਤ ਲਾਲੀ ਕੰਸਰਾਜ ਜੀ, ਸਾਰੇ ਤੁਸੀਂ ਜਾਣਦੇ ਹੋ, ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ। ਧਾਰਮਿਕ ਐਕਟੀਵਿਟੀ ਹੋਵੇ, ਸਮਾਜਿਕ ਹੋਵੇ, ਕਿਤੇ ਵੀ ਕੋਈ ਕੰਮ ਹੋਵੇ, ਸਭ ਤੋਂ ਪਹਿਲਾਂ ਅੱਗੇ ਹੁੰਦੇ ਨੇ। ਗੱਲਬਾਤ ਕਰਦੇ ਹਾਂ। ਲਾਲੀ ਜੀ, ਬੇਟੀਆਂ ਨੂੰ ਮਿਲਾਇਆ, ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ। ਕੀ ਕਹਿਣਾ ਚਾਹੁੰਦੇ? ਬੇਟੀਆਂ ਬਹੁਤ ਪਿਆਰਾ ਗਾ ਰਹੀਆਂ।
ਸ਼ੁਕਰੀਆ ਜੀ। ਮੈਂ ਸਭ ਦਾ ਧੰਨਵਾਦ ਕਰਨਾ ਵਾਂ, ਸਾਰੇ ਚੈਨਲ ਵਾਲਿਆਂ ਦਾ, ਜਿਹੜੇ ਮੇਰੀ ਇੱਕ ਆਵਾਜ਼ 'ਤੇ ਇੱਥੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਉਹਨਾਂ ਦਾ। ਔਰ ਮੈਂ ਸਾਰੇ ਸ਼ਹਿਰ ਨੂੰ, ਜਿਹੜੀ ਸਮਾਜ ਸੇਵੀ ਸੰਸਥਾਵਾਂ ਵੀ ਹੈਗੀਆਂ ਨੇ, ਧਾਰਮਿਕ ਸੰਸਥਾਵਾਂ ਨੇ, ਉਹਨਾਂ ਦੇ ਜਿਹੜੇ ਮੁਖੀ ਨੇ, ਉਹਨਾਂ ਨੂੰ ਮੈਂ ਅਪੀਲ ਕਰਾਂਗਾ ਵੀ ਇਸ ਪਰਿਵਾਰ ਦੀ, ਇਸ ਬੱਚਿਆਂ ਦੀ, ਪਰਿਵਾਰ ਦੀ ਨਹੀਂ ਮੈਂ ਕਹਿੰਦਾ, ਇਸ ਬੱਚਿਆਂ ਦੀ ਸਪੋਰਟ ਕਰੋ। ਇਹਨਾਂ ਬੱਚਿਆਂ ਵਾਸਤੇ ਵੱਧ ਵੱਧ ਚੜ੍ਹ ਕੇ ਜੋ ਵੀ ਤੁਸੀਂ ਕਰ ਸਕਦੇ ਹੋ ਕਰੋ। ਮੈਂ ਬਾਰ-ਬਾਰ ਮੈਂ ਆਪਣੇ ਫੇਸਬੁੱਕ ਦੇ ਉੱਪਰ ਵੀ ਮੈਂ ਸਭ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਬੱਚਿਆਂ ਦਾ ਜੋ ਵੀ ਇਹਨਾਂ ਨੂੰ ਚੀਜ਼ ਚਾਹੀਦੀ ਹੈ, ਉਹ ਪ੍ਰੋਵਾਈਡ ਕੀਤੀ ਜਾਵੇ। ਔਰ ਇਹ ਬੱਚੀਆਂ ਸਾਡੇ ਸ਼ਹਿਰ ਦਾ ਮਾਣ ਨੇ। ਤੁਸੀਂ ਇਹਨਾਂ ਦੀ ਆਵਾਜ਼ ਸੁਣੀ ਹੋਏਗੀ, ਉਹ ਜਾਂ ਆਵਾਜ਼ ਸੁਣੋ ਇਹਨਾਂ ਦੀ ਅਤੇ ਤੁਹਾਨੂੰ ਪਤਾ ਲੱਗੇਗਾ ਕਿ ਮਤਲਬ ਵਾਕਈ ਜਿਹਨੂੰ ਅਸੀਂ ਕਹਿੰਦੇ ਵੀ ਸਰਸਵਤੀ ਉਹਨਾਂ ਦੇ ਕੰਠ 'ਚ ਵਿਰਾਜਮਾਨ ਹੈ। ਔਰ ਮੈਂ ਮੈਨੂੰ ਕਿਸੇ ਨੇ ਦੱਸਿਆ ਸੀ ਵੀ ਤਾਨਿਆ ਅਤੇ ਮਾਨਿਆ ਉਹ ਪ੍ਰਾਈਜ਼ ਜਿੱਤ ਕੇ ਆਈਆਂ, ਅਤੇ ਮੇਰੇ ਕੋਲ ਉਸ ਤੋਂ ਬਾਅਦ ਰਿਹਾ ਨਹੀਂ ਗਿਆ ਔਰ ਮੈਂ ਉਸੇ ਟਾਈਮ ਵਿੱਕੀ ਜੀ ਨੂੰ ਫੋਨ ਕੀਤਾ। ਫਿਰ ਵਿੱਕੀ ਨੇ ਸਭ ਨੂੰ ਅੱਗੋਂ ਫੋਨ ਕੀਤਾ। ਮੈਂ ਵਿੱਕੀ ਦਾ ਧੰਨਵਾਦ ਵਾਂ, ਕਰਨਾ ਵਾਂ ਔਰ ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਨਾ ਵਾਂ। ਔਰ ਫਿਰ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਨਾ ਵਾਂ, ਖਾਸ ਕਰਕੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਜਾਗਰਣ ਸੰਸਥਾਵਾਂ ਨੇ, ਵੀ ਇਹਨਾਂ ਬੱਚਿਆਂ ਨੂੰ ਮੌਕਾ ਦਿਓ, ਸਪੋਰਟ ਦਿਓ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ।
ਪਿਤਾ ਤੇ ਵੀ ਮਾਤਾ ਰਾਣੀ ਦੀ, ਉਸ ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਸੀ, ਬੜੀ ਵੱਡੀ ਕਲਾ ਸੀ ਸਿੰਗਿੰਗ ਦੀ ਉਹਨਾਂ ਕੋਲ। ਘਰ ਦੀਆਂ ਕੁਝ ਮਜਬੂਰੀਆਂ, ਕੋਈ ਟੈਨਸ਼ਨਾਂ ਦੇ ਕਰਕੇ ਉਸ ਪਲੇਟਫਾਰਮ ਤੇ ਨਹੀਂ ਗਏ, ਅੱਗੇ ਨਹੀਂ ਪਹੁੰਚ ਸਕੇ। ਪਰ ਉਸ ਪਿਤਾ ਦਾ ਸੁਪਨਾ ਹੈ ਕਿ ਜੇ ਉਸ ਵਾਹਿਗੁਰੂ, ਉਸ ਮਾਤਾ ਰਾਣੀ ਨੇ ਇੱਕ ਵਾਰੀ ਫਿਰ ਮੇਰੇ ਧੀਆਂ ਦੇ ਥਰੂ ਇਹ ਕਿਰਪਾ ਸਾਡੇ ਪਰਿਵਾਰ ਤੇ ਕੀਤੀ ਹੈ, ਤੇ ਮੈਂ ਵੀ ਇੱਕ ਵਾਰੀ ਧਾਰਮਿਕ ਗਾਇਕੀ ਦੇ ਵਿੱਚ ਆਪਣੇ ਵੱਲੋਂ ਵੀ ਅਜ਼ਮਾਵਾਂ ਅਤੇ ਇਹਨਾਂ ਬੇਟੀਆਂ ਨੂੰ ਉਸ ਧਾਰਮਿਕ ਗਾਇਕੀ 'ਚ ਸੈਟਲ ਕਰਾਂ। ਉਹਨਾਂ ਵੱਲੋਂ ਸਾਰੀਆਂ ਜਥੇਬੰਦੀਆਂ, ਧਾਰਮਿਕ, ਸਮਾਜਿਕ ਜਾਂ ਹੋਰ, ਉਹਨਾਂ ਨੂੰ ਬੇਨਤੀ ਹੈ ਕਿ ਬੇਟੀਆਂ ਨੂੰ ਦੱਬ ਕੇ ਸਪੋਰਟ ਕੀਤੀ ਜਾਵੇ। ਸਾਡੇ ਵੱਲੋਂ ਬੇਨਤੀ ਹੈ ਕਿ ਇਸ ਪਰਿਵਾਰ ਦਾ ਕੰਟੈਕਟ ਨੰਬਰ ਅਸੀਂ ਫਲੈਸ਼ ਕਰ ਰਹੇ ਹਾਂ। ਖਾਸ ਕਰਕੇ ਬੇਨਤੀ ਹੈ, ਇਹਨਾਂ ਬੇਟੀਆਂ ਦੇ ਕੋਲ ਨਾ ਤਾਂ ਕੋਈ ਹਾਰਮੋਨੀਅਮ ਹੈ, ਨਾ ਤਾਨਪੁਰਾ, ਨਾ ਕੋਈ ਅਦਰ ਸਾਜ਼ ਹੈ ਜਿੱਥੇ ਇਹ ਰਿਆਜ਼ ਕਰ ਸਕਣ। ਇਹਨਾਂ ਦੀ ਕਲਾ ਨਿਖਾਰਨ ਵਾਸਤੇ ਤੁਸੀਂ ਥੋੜ੍ਹੀ ਜਿਹੀ ਸਪੋਰਟ ਕਰੋ, ਇਹਨਾਂ ਨੂੰ ਇੱਕ ਹਾਰਮੋਨੀਅਮ ਦਾ ਪ੍ਰਬੰਧ ਜ਼ਰੂਰ ਕਰਕੇ ਦਈਏ। ਵੇਖਦੇ ਰਹੋ ਚੈਨਲ The R N News.